ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਿਸ ਵਕਤ ਦੁਨੀਆ ਦੇ ਉੱਪਰ ਅਵਤਾਰ ਧਾਰ ਕਰਕੇ ਆਏ, ਵਿਦਵਾਨ ਸੱਜਣ ਲਿਖਦੇ ਨੇ, ਉਸ ਵਕਤ ਧਰਤੀ ਦੇ ਉੱਪਰ ਪਸ਼ੂ ਪੰਛੀ, ਜੀਵ ਜੰਤੂ, ਬ੍ਰਿਖ, ਫੁੱਲ, ਫਲ ਸਾਰਿਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਆਨੰਦ ਤੇ ਪ੍ਰਸੰਨਤਾ ਛਾ ਗਈ। ਸਾਰੇ ਪਾਸੇ ਆਨੰਦ ਹੀ ਆਨੰਦ ਹੋ ਉੱਠਿਆ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਜਿਸ ਵਕਤ ਪੰਡਤ ਹਰਦਿਆਲ ਜੀ ਨੇ ਦਰਸ਼ਨ ਕੀਤੇ, ਦਰਸ਼ਨ ਕਰਕੇ ਨਿਹਾਲ ਹੋ ਗਏ, ਚਿੱਤ ਖੁਸ਼ ਹੋ ਗਿਆ। ਤਾਂ ਉਸ ਵਕਤ ਦੇ ਬਚਨ ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਅਰਨ ਚਰਨ ਬਰ ਮ੍ਰਿਦੁਲ ਸੁਹਾਵੈ, ਜਿਮ ਦਲ ਕੋਕ ਨਦੰਗ ਦੁੱਤ ਪਾਵੈ। ਜਿਵੇਂ ਕਮਲ ਦੇ ਫੁੱਲ ਦੀਆਂ ਪੰਖੜੀਆਂ ਦੀ ਸ਼ੋਭਾ ਪੈਂਦੀ ਹੈ, ਇਵੇਂ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਚਰਨ ਲਾਲ ਸ਼ੋਭਾ ਨੂੰ ਪਾ ਰਹੇ ਆ ਤੇ ਬਹੁਤ ਜ਼ਿਆਦਾ ਜਿਨ੍ਹਾਂ ਦੀ ਸੁੰਦਰਤਾ ਹੈ।